ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਦੋਸਤੋ, ਅੱਜ ਦੀ ਵੀਡੀਓ 'ਚ ਤੁਹਾਨੂੰ ਜੋ ਸਕਰੀਨ ਤੇ ਗਾਂ ਦਿਸ ਰਹੀ ਹੈ, ਇਹ ਆਪਾਂ ਅੱਜ ਦੀ ਵੀਡੀਓ 'ਚ ਤੁਹਾਨੂੰ ਇਹਦੀ ਸਾਰੀ ਡਿਟੇਲ ਦੱਸਾਂਗੇ। ਇਹ ਗਾਂ ਵਿਕਾਊ ਆ ਜੀ, ਤਾਜੀ ਸੂਈ ਗਾਂ, ਸੁਬਾਹ ਦੀ ਸੂਈ ਆ ਤੇ ਸ਼ਾਮ ਦੇ ਟਾਈਮ ਆਪਾਂ ਵੀਡੀਓ ਬਣਾਈ ਸੀ। ਚੰਗੇ ਦੁੱਧ ਵਾਲੀ ਗਾਂ, 20 ਤੋਂ 22 ਕਿਲੋ ਦੁੱਧ ਪਿਛਲੇ ਸੂਏ ਦਿੱਤਾ। ਇਸ ਵਾਰ ਵੀ 20-22 ਕਿਲੋ ਦੀ ਉਮੀਦ ਤਾਂ ਹੈਗੀ ਹੈ ਤੇ ਹੋ ਸਕਦਾ ਚੰਗੀ ਸੇਵਾ ਤੇ ਦੁੱਧ ਵੱਧ ਵੀ ਕੱਢ ਜੇ। ਗਾਂ ਪੂਰੀ ਚੰਗੀ ਹੈ, ਚੰਗੇ ਕੱਦ ਕਾਠ ਦੀ, ਚੰਗਾ ਬਾਡੀ ਸਟਰਕਚਰ ਆ। ਥਣ ਲੇਵੇ ਦੀ ਤੁਸੀਂ ਚੈੱਕ ਕਰ ਸਕਦੇ ਹੋ, ਸੋਹਣਾ ਥਣ ਲੱਗਾ ਹੱਥੀਂ ਚੁਆਈ ਵਾਲਾ। ਸਿੰਗ ਜ਼ਰੂਰ ਹੈਗੇ ਗਾਂ ਦੇ, ਛੋਟੇ ਛੋਟੇ ਸਿੰਗ ਆ, ਪਰ ਸੀਲ ਠੰਡੀ ਗਾਂ। ਪਿੱਛੇ ਆ ਇਹਦੇ ਵੱਛਾ। ਸੰਪਰਕ ਕਰ ਲਿਓ, ਨੰਬਰ ਆਪਾਂ ਬੋਲ ਦਿੰਨੇ ਆ 6239840255, ਇਸ ਨੰਬਰ ਤੇ ਸੰਪਰਕ ਕਰ ਲਿਓ। ਪਿੰਡ ਹੈਗਾ ਜੀ ਤੁੰਬੜ ਭੰਨ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਸ਼ਹਿਰ ਮੁੱਦਕੀ, ਇੱਕ ਸਾਈਡ ਤੇ ਤਲਵੰਡੀ ਭਾਈ ਸੰਦਾਂ ਵਾਲੀ ਰਹਿ ਜਾਂਦਾ। ਨੰਬਰ ਤੇ ਆਪਣੇ ਤੇ ਸੰਪਰਕ ਕਰ ਲਿਓ ਤੇ ਨੰਬਰ ਆਪਾਂ ਸਕਰੀਨ ਤੇ ਵੀ ਲਾ ਦਾਂਗੇ। ਤੇ ਬਾਕੀ ਪਿੱਠ ਪੂੜਾ ਦੇਖ ਸਕਦੇ ਹੋ ਗਾਂ ਦਾ, ਲੇਵਾ ਦੇਖ ਸਕਦੇ ਹੋ, ਬਹੁਤ ਸੋਹਣੀ ਗਾਂ, ਠੰਡੀ ਸੀਲ, ਚੰਗੇ ਦੁੱਧ ਵਾਲੀ। ਸੰਪਰਕ ਕਰ ਲਿਓ। ਇਦਾਂ ਦੀ ਹੋਰ ਵੀਡੀਓ ਦੇਖਣ ਲਈ ਆਪਣੇ YouTube channel ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ ਆਪਣੀ ਨੂੰ, ਤੇ ਇਦਾਂ ਦੀਆਂ ਹੋਰ ਵੀਡੀਓ ਆਪਾਂ ਲੈ ਕੇ ਆਉਂਦੇ ਰਹਿੰਦੇ ਤੁਹਾਡੇ ਲਈ। ਧੰਨਵਾਦ ਸਾਰਿਆਂ ਦਾ ਬਹੁਤ ਬਹੁਤ ਵੀਡੀਓ ਦੇਖਣ ਲਈ।